ਆਸਾ ਮਹੱਲਾ ਪੰਜਵਾ। ਪੂਰ ਰਹਿਆ ਸਰਬ ਠਾਇ,
ਹੇ ਭਾਈ, ਸਾਰੀਆਂ ਜਗ੍ਹਾ 'ਚ ਪਰਮੇਸ਼ਰ ਵਿਆਪਕ ਹੋ ਰਿਹਾ ਹੈ।
ਹਮਾਰਾ ਖਸਮ ਸੋਇ।
ਉਹ ਹਮਾਰਾ ਤਮਾਮ ਦਾ ਮਾਲਕ ਹੈ ਸੋ ਪਰਮੇਸ਼ਰ ਆਪਣਾ।
ਏਕ ਸਾਹਿਬ ਸਿਰ ਛਤ,
ਇੱਕੋ ਹੀ ਸਾਹਿਬ ਹੈ ਜਿਸ ਦੇ ਸਿਰ ਤੇ ਪ੍ਰਤਾਪ ਰੂਪੀ ਛਤਰ ਝੂਲ ਰਿਹਾ ਹੈ।
ਦੂਜਾ ਨਾਹਿ ਕੋਇ।
ਉਸ ਦੇ ਤੁਲ ਦੂਸਰਾ ਕੋਈ ਨਹੀਂ ਹੋ ਸਕਦਾ ਹੈ।
ਜਿਉ ਭਾਵੈ ਤਿਉ ਰਾਖ,
ਉਹ ਹਰ ਸਮਾਨ ਨਹੀਂ ਰਾਜਾ, ਇਹ ਭੂਤ ਸਭ ਦੇ ਵਿਚਾਰ ਕੇ ਝੂਠੇ ਕਰਤ ਦਰਵਾਜ਼ਾ।
ਜਿਉ ਭਾਵੈ ਤਿਉ ਰਾਖ।
ਉਹਦੀ ਸ਼ਰਨ ਪੈ ਕੇ ਬੇਨਤੀ ਕਰੀਏ, ਹੇ ਵਾਹਿਗੁਰੂ, ਜਿਵੇਂ ਭਾਉਂਦਾ ਸਾਡੀ ਰੱਖਿਆ ਕਰ ਆਪ।
ਰਾਖਣ ਹਾਰਿਆ,
ਹੇ ਰੱਖਣਹਾਰ ਪਰਮੇਸ਼ਰ, ਆਪ ਤਿੰਨਾਂ ਕਾਲਾਂ 'ਚ ਰੱਖਣ ਵਾਲੇ ਹੋ।
ਤੁਝ ਬਿਨ ਅਵਰ ਨਾ ਕੋਈ।
ਆਪ ਤੋਂ ਬਿਨਾਂ ਅਵਰ ਸਥਾਨ 'ਚ ਹੋਰ ਕੋਈ ਨਹੀਂ ਹੈ।
ਨਦਰ ਨਿਹਾਲਿਆ,
ਇਹ ਗਿਆਨ ਦ੍ਰਿਸ਼ਟੀ ਕਰਕੇ ਦੇਖਣਾ ਕੀਤਾ ਹੈ।
ਨਦਰ ਨਿਹਾਰਿਆ।
ਇਹ ਨਜ਼ਰ ਕਰਕੇ ਗਿਆਨ ਦ੍ਰਿਸ਼ਟੀ ਕਰਕੇ ਨਿਹਾਰਿਆ ਵੇਖਿਆ ਹੈ।
ਰਹਾਉ ਪ੍ਰਤਪਾਲੇ ਪ੍ਰਭ ਆਪ,
ਹੇ ਵਾਹਿਗੁਰੂ, ਸਾਰਿਆਂ ਦੇ ਪ੍ਰਤੀ ਤਾਂ ਹੀ ਪਾਲਣਾ ਕਰਦਾ ਹੈ ਆਪ, ਮਾਤਾ ਦੇ ਗਰਭ ਵਿੱਚ ਵੀ, ਬਾਹਰ ਸੰਸਾਰ ਵਿੱਚ ਵੀ।
ਘਟ ਘਟ ਸਾਰੀਐ।
ਘਟਾਂ ਘਟਾਂ ਚਾਰ ਖਾਣੀਆਂ ਦੇ ਅੰਦਰ ਅੰਡੇ ਜੇਰ ਸਿਹਤ ਦੀ ਸਾਰ ਖਬਰ ਲੈਂਦੇ ਹੋ ਆਪ।
ਜਿਸ ਮਨ ਵੁੱਠਾ ਆਪ,
ਜਿਨ੍ਹਾਂ ਦੇ ਮਨ ਸੱਚੇ ਪਾਤਸ਼ਾਹ ਆਪ ਵਸ ਗਿਆ ਹੈ, ਉਹਨਾਂ ਨੂੰ ਮਹਾਰਾਜ ਕਦੇ ਨਹੀਂ ਤੁਸੀਂ ਭੁਲਾਉਂਦੇ।
ਤਿਸ ਨਾ ਵਿਸਾਰੀਐ।
ਹਰ ਵਕਤ ਉਹ ਤੇਰੇ ਚੇਤੇ ਰਹਿੰਦੇ ਹੈ। ਜਿਨ੍ਹਾਂ ਤੂੰ ਚੇਤੇ ਹੈ, ਉਹਨਾਂ ਨੂੰ ਆਪ ਚੇਤੇ ਰਹਿੰਦੇ ਹੋ ਸੱਚੇ ਪਾਤਸ਼ਾਹ।
ਜੋ ਕਿਛ ਕਰੇ ਸੋ ਆਪ,
ਉਹ ਜਾਣਦੇ ਕਿ ਜੋ ਕੁਝ ਕਰ ਰਿਹਾ ਪਰਮੇਸ਼ਰ ਆਪ ਹੀ ਕਰ ਰਿਹਾ ਹੈ।
ਆਪਣ ਭਾਣਿਆ।
ਉਹ ਆਪਦੇ ਭਾਣੇ ਅਨੁਸਾਰ ਭਾਣੇ ਦਾ ਮਾਲਕ ਹੈ। ਜਿਹੜੇ ਜੋ ਪਰਮੇਸ਼ਰ ਨੂੰ ਭਾ ਗਏ ਨਾ ਆਪ, ਉਹ ਜਾਣਦੇ ਜੋ ਕੁਝ ਕਰ ਰਿਹਾ ਪਰਮੇਸ਼ਰ ਆਪ ਹੀ ਕਰ ਰਿਹਾ ਹੈ।
ਭਗਤਾਂ ਕਾ ਸਹਾਈ,
ਉਹ ਆਪ ਨੂੰ ਭਾ ਗਏ ਸੱਚੇ ਪਾਤਸ਼ਾਹ, ਉਹਨਾਂ ਨੇ ਆਪਦੇ ਭਾਣੇ ਨੂੰ ਮੰਨਿਆ ਹੈ।
ਭਗਤਾਂ ਕਾ ਸਹਾਈ,
ਭਗਤਾਂ ਦੀ ਸਹਾਇਤਾ ਕਰਨ ਵਾਲਾ ਇਹ ਜੁਗਾਂ ਜੁਗਾਂ ਚੌਹਾਂ ਜੁਗਾਂ ਜਾਣਿਆ ਗਿਆ ਹੈ ਆਪ।
ਜੁਗ ਜੁਗ ਜਾਣਿਆ। ਜਪ ਜਪ ਹਰ ਕਾ ਨਾਮ,
ਹੇ ਹਰੀ, ਆਪਦੇ ਨਾਮ ਦੇ ਜਾਪ ਨੂੰ ਜਪ ਜਪ ਕੇ ਕਦੇ ਵੀ ਕਿਸੇ ਪ੍ਰਕਾਰ ਝੋਰੇ 'ਚ ਨਹੀਂ ਪਈਦਾ, ਝੁਰੀ ਦਾ ਨਹੀਂ ਹੈ।
ਕਦੇ ਨਾ ਝੂਰੀਐ। ਨਾਨਕ ਦਰਸ ਪਿਆਸ,
ਹੇ ਸੱਚੇ ਪਾਤਸ਼ਾਹ, ਸਾਨੂੰ ਆਪਦੇ ਦਰਸ਼ਨ ਦੀ ਪਿਆਸਾ ਲੱਗੀ ਹੈ।
ਲੋਚਾ ਪੂਰੀਐ।
ਦਰਸ਼ਨ ਬਖਸ਼ ਕੇ ਸਾਡੀ ਇੱਛਾ ਪੂਰੀ ਕਰ ਦਿਓ ਆਪ।
ਆਸਾ ਮਹੱਲਾ ਪੰਜਵਾ। ਕਿਆ ਸੋਵਹਿ ਨਾਮ ਵਿਸਾਰ।
ਸਤਿਗੁਰੂ ਮਹਾਰਾਜ ਸਾਹਿਬ ਰਾਗਮਈ ਉਪਦੇਸ਼ ਬਖਸ਼ਦੇ ਹਨ, ਹੇ ਜੀਵ, ਪਰਮੇਸ਼ਰ ਦੇ ਨਾਮ ਨੂੰ ਵਿਸਾਰ ਕੇ ਕੀ ਸੁੱਤਾ ਰਹਿਣਾ ਵਿਦਿਆ ਰੂਪੀ ਨੀਂਦ ਵਿੱਚ, ਪ੍ਰਤੱਖ ਨੀਂਦ ਸੌਂਦਾ ਹੈ।
ਗਾਫਲ ਗਹਿਲਿਆ,
ਹੇ ਗਾਫਲ, ਇਹ ਗਾਫਲ ਪਰਮਾਤਮਾ ਦੇ ਨਾਲ ਗਹਿਲਿਆ ਪਕੜਿਆ ਹੋਇਆ। ਇਹ ਗਾਫਲ ਕੰਨ ਮੁੱਢ ਮਾਰ ਛੱਡਣਾ, ਸਭ ਕੁਝ ਸਮਝ ਕੇ ਜਾਣ ਕੇ ਫੇਰ ਨਾ ਕੁਝ ਕਰਨਾ ਕਮਾਈ ਨੂੰ। ਹੇ ਗਾਫਲਤਾਈ ਦੇ ਗਹਿਲਿਆ ਪਕੜਿਆ ਹੋਇਆ ਪਰਮਾਤਮਾ ਦਿਆ।
ਕੀਤੀ ਇਤ ਦਰਿਆਏ।
ਕਿੱਤੀ ਦਰਿਆ ਵੰਜਣ ਵਹਿੰਦਿਆਂ, ਇੱਕ ਵੰਜਣ, ਇਹ ਜਿਹੜਾ ਵੰਜਣ ਚੱਲ ਰਿਹਾ ਨਾ, ਵਹਿੰਦਿਆਂ ਦਰਿਆ ਵਗ ਰਿਹਾ ਹੈ, ਇਹ ਕਾਲ ਇੱਕ ਦਰਿਆ ਹੈ। ਕਾਲ ਰੂਪੀ ਦਰਿਆ ਦੇ ਵਿੱਚ ਕਿੱਤੀ ਦਰਿਆ ਵੰਜਣ ਵਹਿੰਦਿਆਂ, ਇਹ ਵਹਿੰਦਿਆਂ ਜਿਹੜਾ ਵਹਿ ਰਿਹਾ ਕਾਲ ਰੂਪੀ ਦਰਿਆ, ਪਹਿਲਾਂ ਤੋਂ ਆਦਿ ਤੋਂ ਲਾ ਕੇ ਇਹ ਸਾਰਾ ਇਹ ਦਰਿਆ ਜਿਹੜਾ ਕਾਲ ਰੂਪੀ ਦਰਿਆ ਵਗਦਾ ਹੈ, ਕਿੱਤੀ ਇੱਕ ਦਰਿਆ ਵੰਜਣ, ਕਿਤਨੇ ਇਸ ਦਰਿਆ ਵਿੱਚ ਵੰਜਣ ਰੁੜ ਗਏ ਹਨ। ਜਿਹੜਾ ਵਹਿਣ ਵਾਲਾ ਪ੍ਰਵਾਹ ਚੱਲ ਰਿਹਾ ਨਾ ਦਰਿਆ ਦਾ, ਕਾਲ ਦਾ, ਕੋਈ ਬਾਲਕ ਮਰ ਗਏ ਹੈ, ਕੋਈ ਜਵਾਨ ਮਰ ਗਏ ਹੈ, ਕੋਈ ਢਲੀ ਜਵਾਨੀ ਚੋਂ ਮਰ ਗਏ ਹੈ, ਬੁੱਢਿਆਂ ਨੂੰ ਤਾਂ ਮਰਨਾ ਹੀ ਹੈ। ਇਸ ਪ੍ਰਕਾਰ ਇਸ ਕਾਲ ਰੂਪੀ ਦਰਿਆ ਦੇ ਵਿੱਚ ਵਹਿੰਦਿਆਂ ਜਿਹੜਾ ਪ੍ਰਵਾਹ ਵਹਿ ਰਿਹਾ ਹੈ, ਰੋੜ ਪਿਆ ਹੋਇਆ ਹੈ, ਇਹ ਵੀ ਕਿਤਨੇ ਹੀ ਚਲੇ ਗਏ ਹਨ, ਕਿਤਨੇ ਹੀ ਜਾ ਰਹੇ ਹੈ, ਕਿਤਨੇ ਹੀ ਵਹਿੰਦੇ ਆ ਰੁੜ ਰਹੇ ਆ। ਹੁਣ
ਬੂਹੇ ਥੜਾ ਹਰ ਚਰਨ,
ਇਸ ਤੋਂ ਨਿਕਲਣ ਵਾਸਤੇ ਜਹਾਜ਼ ਹੈ ਮਹਾਰਾਜ ਸਾਹਿਬ ਦੇ ਚਰਨਾਂ ਦਾ ਪਿਆਰ ਹੈ ਜੋ।
ਮਨ ਚੜ ਲੰਘੀਐ।
ਹੇ ਮਨਾ, ਹਰੀ ਦੇ ਚਰਨਾਂ ਦੇ ਧਿਆਨ ਵਿੱਚ ਚੜ੍ਹ ਕਰਕੇ ਲੰਘ ਜਾਈਦਾ ਸੰਸਾਰ ਸਮੁੰਦਰ ਤੋਂ, ਫਿਰ ਕਾਲ ਰੂਪੀ ਦਰਿਆ ਨਹੀਂ ਰੋੜਦਾ, ਸਮੁੰਦਰ 'ਚ ਨਹੀਂ ਪਾਉਂਦਾ, ਕਾਲ 84 ਦੇ ਗੇੜ 'ਚ ਨਹੀਂ ਪੈਣਾ ਪੈਂਦਾ।
ਆਠ ਪਹਿਰ ਗੁਣ ਗਾਏ,
ਅੱਠੇ ਪਹਿਰ ਮਹਾਰਾਜ ਦੇ ਗੁਣਾਂ ਨੂੰ ਗਾਉਣਾ ਕਰ।
ਸਾਧੂ ਸੰਗੀਐ।
ਮਹਾਰਾਜ ਗੁਣ ਗਾਏ ਨਹੀਂ ਜਾਂਦੇ, ਮਹਾਰਾਜ ਕਹਿੰਦੇ ਮਹਾਤਮਾ ਦੀ ਸੰਗਤ 'ਚ ਮਿਲ ਕਰਕੇ ਗਾਏ ਜਾਂਦੇ ਹੈ, ਸਾਧੂਆਂ ਦੀ ਸੰਗਤ 'ਚ ਮਿਲ ਕੇ ਅੱਠੇ ਪਹਿਰ ਗੁਣਾਂ ਨੂੰ ਗਾਉਣਾ ਕਰੀਏ।
ਰਹਾਉ ਭੋਗਹਿ ਭੋਗ ਅਨੇਕ,
ਅਨੇਕ ਪ੍ਰਕਾਰ ਦੇ ਭੋਗ ਜਿਹੜੇ ਪਦਾਰਥ ਹੈ ਉਹਨਾਂ ਨੂੰ ਇਹ ਜੀਵ ਭੋਗਦਾ, ਖਾਂਦਾ, ਪੀਂਦਾ, ਪਹਿਨਦਾ, ਸਪਰਸ਼ ਕਰਦਾ ਹੈ।
ਬਿਨ ਨਾਵੈ ਸੁਈਆ।
ਨਾਮ ਤੋਂ ਬਿਨਾਂ ਖਾਲੀ ਰਹਿ ਜਾਂਦਾ, ਤੇਰੇ ਪੱਲੇ ਕੁਝ ਨਹੀਂ ਹੈ।
ਹਰ ਕੀ ਭਗਤ ਬਿਨਾ,
ਸੁੰਨਸਾਨ ਹੀ ਹੈ ਨਾਮ ਤੋਂ ਬਿਨਾਂ। ਹਾਂਜੀ,
ਹਰ ਕੀ ਭਗਤ ਬਿਨਾ
ਹਰੀ ਪਰਮੇਸ਼ਰ ਦੀ ਭਾਵ ਭਗਤੀ ਤੋਂ ਬਗੈਰ ਬਥੇਰੇ ਮੌਤ ਨੂੰ ਮਰ ਮੌਤ ਨੂੰ ਮਰ ਮਾਰ ਦਿੱਤੇ ਹੈ।
ਮਰ ਮਰ ਰੁੰਨਿਆ।
ਇਹ ਦੁਨੀਆ ਮਰਦੇ ਹੋਏ ਰੋਂਦੇ ਹੀ ਹਨ ਸਾਰੇ।
ਕੱਪੜ ਭੋਗ ਸੁਗੰਧ,
ਇਹ ਜਿਹੜੇ ਸੋਹਣੇ ਸੋਹਣੇ ਕੱਪੜੇ ਪਾਉਣੇ ਆ, ਰੇਸ਼ਮ ਦੀਆਂ ਪੁਸ਼ਾਕਾਂ ਤੋਂ ਬਿਨਾਂ ਹੋਰ ਨਾਂ ਹੀ ਨਹੀਂ ਲੈਣਾ, ਤੇ ਕੱਪੜ ਭੋਗ ਅਨੇਕ ਪ੍ਰਕਾਰ ਦੇ ਪਦਾਰਥ ਜਿਹੜੇ ਭੋਗ ਭੋਗਣੇ ਹਨ।
ਸੁਗੰਧ।
ਸੁਗੰਧੀਆਂ ਲਾਉਣੀਆਂ ਬਾਬਾ ਜੀ ਦੇ ਕੋਲੋਂ ਉਦਾਰਿਓ ਅਤਰ ਦੀਆਂ, ਫਰੇਲ ਦੀਆਂ, ਕੋਹੜੀਆਂ ਵਿੱਚੋਂ ਵੀ, ਭੋਰਿਆਂ ਵਿੱਚੋਂ ਵੀ, ਪੌੜੀਆਂ ਵਿੱਚੋਂ ਵੀ ਮੁਸ਼ਕ ਹੀ ਮੁਸ਼ਕ ਕਸਤੂਰੀ ਦੇ ਅਤੇ ਅਤਰਾਂ ਦੇ ਆਉਂਦੇ ਆ, ਸੁਗੰਧੀਆਂ ਜਿਹੜੀਆਂ ਲਾਉਂਦੇ ਹੋ।
ਤਨ ਮਰਦਨ ਮਾਲਣ।
ਅਤੇ ਸਰੀਰ ਦੇ ਉੱਤੇ ਮਰਦਨ ਬਟਨਿਆਂ ਨੂੰ ਮਲਣਾ ਕਰਦੇ ਹੋ। ਮਲਣਾ ਇਸਤਰੀਆਂ ਦੇ ਪਾਸੋਂ ਮਲਣ ਵਾਲੀਆਂ ਜਿਹੜੀਆਂ ਹੁੰਦੀਆਂ ਹਨ, ਉਹਨਾਂ ਤੋਂ ਬਟਨੇ ਮਲਾਉਣੇ ਹੋ ਅਨੇਕ ਪ੍ਰਕਾਰ ਦੇ।
ਬਿਨ Simran ਤਨ ਛਾਰ।
ਅੰਤ ਨੂੰ ਇਹ ਸਾਧ ਸੰਗਤ ਜੀ ਮਰਦਨ ਮਾਲਣਾ, ਇਹ ਜਮਦੂਤਾਂ ਮਰਦਨ ਮਲ ਸਿੱਟਣਾ ਇਹ ਸਰੀਰ, ਜਿਵੇਂ ਫੁੱਲ ਨੂੰ ਹੱਥ ਨਾਲ ਮਰੋੜ ਦੇਈਦਾ ਐ ਜਮਦੂਤਾਂ ਮਰਦਾਂ ਨੂੰ ਮਲ ਸਿੱਟਣਾ। ਕੀ ਇਹ ਸਰੀਰ ਤੇ ਸੁਗੰਧੀਆਂ ਲਾਉਣਾ ਹੈ? ਚੋਆ ਚੰਦਨ ਅੰਗਾ ਸੋ ਤਨ ਜਲੇ ਕਾਠ ਕੇ ਸੰਗਾ।
ਬਿਨ Simran ਤਨ ਛਾਰ।
ਬਿਨਾਂ ਵਾਹਿਗੁਰੂ ਦੇ Simran ਤੋਂ ਸਰੀਰ ਸੁਆਹ ਹੋ ਜਾਣਾ ਹੈ ਅੰਤ ਨੂੰ।
ਸਰ ਪਰ ਚਾਲਣ।
ਸਰ ਪਰ ਜ਼ਰੂਰ ਵਾਰ ਜ਼ਰੂਰ ਜਦੋਂ ਕਦੋਂ ਚਲਿਆ ਹੀ ਜਾਣਾ, ਇੱਥੇ ਕਾਇਮ ਤਾਂ ਰਹਿਣਾ ਹੀ ਨਹੀਂ ਸੰਸਾਰ ਵਿੱਚ।
ਮਹਾ ਬਿਖਮ ਸੰਸਾਰ।
ਇਹ ਬੜਾ ਕਠਿਨ ਹੈ ਸੰਸਾਰ ਤਰਨਾ।
ਵਿਰਲੇ ਪੇਖਿਆ।
ਕਿਸੇ ਕਿਸੇ ਬਿਰਲੇ ਨੇ ਗੁਰੂ ਸਾਹਿਬ ਦੇ ਉਪਦੇਸ਼ ਦੁਆਰਾ ਵੇਖਣਾ ਕੀਤਾ ਹੈ।
ਛੂਟਨ ਹਰ ਕੀ ਸਰਨ।
ਸਤਿਗੁਰੂ ਜੀ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਦੀ ਸ਼ਰਨ ਪੈ ਕੇ ਛੁੱਟਣਾ ਹੋਵੇਗਾ।
ਲੇਖ ਨਾਨਕ ਲੇਖਿਆ।
ਇਹ ਸਤਿਗੁਰੂ ਜੀ ਕਹਿੰਦੇ ਅਸੀਂ ਲੇਖ ਲਿਖ ਦਿੱਤਾ ਹੈ, ਇਹ ਅਸੀਂ ਆਪਣੀ ਸਹੀ ਪਾ ਦਿੱਤੀ ਹੈ, ਲੇਖ ਲਿਖ ਦਿੱਤਾ ਹੈ ਕਿ ਮਹਾਰਾਜ ਦੀ ਸ਼ਰਨ ਪੈ ਕੇ ਛੁਟਕਾਰਾ ਹੋਵੇਗਾ, ਹੋਰ ਕਿਸੇ ਉਪਾਅ ਨਾਲ ਛੁਟਕਾਰਾ ਨਹੀਂ ਹੋਵੇਗਾ। ਆਪ ਹੀ ਕਹਿੰਦੇ, ਉਹ ਕਹਿੰਦੇ ਲੇਖ ਨਾਨਕ ਲੇਖਿਆ। ਗੁਰੂ ਸਾਹਿਬ ਜੀ ਕਹਿੰਦੇ ਲੇਖ ਵੇਦ ਪੁਰਾਣਾਂ ਨੇ ਵੀ ਇਸ ਨੂੰ ਲਿਖਣਾ ਕੀਤਾ ਹੈ, ਅਤੇ ਲੇਖ ਮੱਥੇ ਤੇ ਜਿਸ ਦੇ ਲਿਖਿਆ ਹੋਇਆ ਹੈ ਉਹ ਹਰੀ ਦੀ ਸ਼ਰਨ ਪਿਆ ਹੈ, ਮੱਥੇ ਦੇ ਕਰਮਾਂ ਵਾਲਾ, ਜਿਨ੍ਹਾਂ ਨੇ ਗੁਰਾਂ ਦੇ ਉਪਦੇਸ਼ ਨੂੰ ਪ੍ਰੇਮ ਰੂਪੀ ਕਲਮ ਦੁਆਰਾ ਅੰਤःਕਰਨ ਰੂਪੀ ਕਾਗਜ਼ ਤੇ ਲਿਖ ਲਿਆ, ਉਹਨਾਂ ਦਾ ਹਰੀ ਦੀ ਸ਼ਰਨ ਪੈ ਕੇ ਛੁਟਕਾਰਾ ਹੋਇਆ ਹੈ। ਸਤਿਗੁਰੂ ਸਾਹਿਬ ਜੀ ਕਹਿੰਦੇ ਹਨ,
ਆਸਾ ਮਹੱਲਾ ਪੰਜਵਾਂ। ਕੋਈ ਨਾ ਕਿਸੀ ਸੰਗ।
ਹੇ ਭਾਈ ਐਵੇਂ ਮਾਣ ਕਰਨਾ ਕਿ ਮੇਰੀ ਐਡੀ ਪਾਰਟੀ ਹੈ, ਮੈਂ ਇਸ ਪਾਰਟੀ ਨੂੰ ਜਿੱਤ ਲਾਂਗਾ, ਇਹਨੂੰ ਲਤਾੜ ਦਿਆਂਗਾ, ਇਹਨੂੰ ਮਾਰ ਦਿਆਂਗਾ, ਇਹਨੂੰ ਦਬਾ ਦਿਆਂਗਾ, ਖੂਨ ਕਰ ਦਿਆਂਗਾ, ਕੈਦ ਪਵਾ ਦਿਆਂਗਾ। ਕਿਉਂ ਹੰਕਾਰ ਕਰਦੇ ਹੋ? ਮਹਾਰਾਜ ਸਾਹਿਬ ਕਹਿੰਦੇ ਹਨ
ਕੋਈ ਨਾ ਕਿਸੀ ਸੰਗ।
ਕੋਈ ਕਿਸੇ ਦਾ ਸੰਗੀ ਨਹੀਂ ਹੈ ਅੰਤ ਵੇਲੇ।
ਕਾਹੇ ਗਰਬੀਐ।
ਇਹ ਕਿਸ ਵਾਸਤੇ ਹੰਕਾਰ ਕਰਦੇ ਹੋ, ਕਿਉਂ ਮਾਣ ਕਰਦੇ ਹੋ?
ਏਕ ਨਾਮ ਆਧਾਰ।
ਇੱਕ ਪਰਮੇਸ਼ਰ ਦੇ ਨਾਮ ਦਾ ਆਸਰਾ ਹਿਰਦੇ 'ਚ ਲੈਣਾ ਕਰੋ।
ਭਉ ਜਲ ਤਰਬੀਐ।
ਇਸ ਪ੍ਰਕਾਰ ਸੰਸਾਰ ਸੁਣ ਤੋਂ ਭਾਈ ਤਰਬੀਅਤ ਤਰ ਜਾਈਦਾ ਹੈ।
ਮੈਂ ਗਰੀਬ ਸੱਚ ਟੇਕ ਤੂੰ।
ਹੇ ਸੱਚੇ ਪਾਤਸ਼ਾਹ, ਮੈਂ ਗਰੀਬ ਸੱਚ ਟੇਕ ਤੂੰ, ਮੈਂ ਗਰੀਬ ਦੀ ਸੱਚੇ ਪਾਤਸ਼ਾਹ ਤੂੰ ਸੱਚੀ ਓਟ ਹੈ।
ਮੇਰੇ ਸਤਿਗੁਰ ਪੂਰੇ।
ਇਹ ਮੇਰੇ ਪੂਰਨ ਸਤਿਗੁਰੂ ਨਾਨਕ ਦੇਵ ਜਾਗਦੀ ਜੋਤ,
ਦੇਖ ਤੁਮਾਰਾ ਦਰਸਨੋ
ਸੱਚੇ ਪਾਤਸ਼ਾਹ ਆਪਦਾ ਦਰਸ਼ਨ ਵੇਖ ਕਰਕੇ ਇਹ ਮੇਰਾ ਮਨ ਮਾਰਾ ਧੀਰਜ ਪਕੜਦਾ ਰੁੜਿਆ ਜਾਂਦਾ।
ਮੇਰਾ ਮਨ ਧੀਰੇ।
ਜਿਹੜਾ ਮਨ ਹੈ ਆਸਰਾ ਧੀਰਜ ਦਾ, ਤੁਹਾਡੇ ਦਰਸ਼ਨ ਵੇਖ ਕੇ ਮਨ ਨੂੰ ਧੀਰਜ ਆਉਂਦੀ ਹੈ।
ਰਹਾਉ ਰਾਜ ਮਾਲ ਜੰਜਾਲ,
ਇਹ ਜਿਹੜਾ ਰਾਜਾ ਦੇ ਮਾਲਕ ਬਣਨਾ, ਰਜਵਾੜਿਆਂ ਦੇ ਮਾਲ ਹਾਥੀ ਘੋੜੇ ਇਕੱਠੇ ਕਰਨੇ ਹੈ, ਇਹ ਜੰਜਾਲ ਸਾਰੇ ਬੰਧਨ ਹੀ ਹਨ।
ਕਾਜ ਨਾ ਕਿਤੈ ਗਨੋ।
ਇਹ ਅੰਤ ਦੇ ਵੇਲੇ ਕਿਸੇ ਕੰਮ ਨਹੀਂ ਆਉਣੇ, ਗਣ ਲਓ, ਵਿਚਾਰ ਲਓ।
ਹਰ Kirtan ਆਧਾਰ,
ਹਰੀ ਦੀ Kirtan ਭਗਤੀ ਦਾ ਆਸਰਾ ਲਓ।
ਨਿਹਚਲ ਇਹੋ ਧਨੋ।
ਇਹ ਚੱਲ ਰਹਿਣ ਵਾਲਾ ਧਨ ਹੈ ਲੋਕ ਪਰਲੋਕ ਦੇ ਵਿੱਚ।
ਜੇਤੇ ਮਾਇਆ ਰੰਗ,
ਜਿਤਨੇ ਮਾਇਆ ਦੇ ਰੰਗ ਕੌਤਕ ਹਨਗੇ, ਢੰਗ ਹਨਗੇ, ਆਨੰਦ ਹਨਗੇ, ਇਹ ਸਾਰੇ ਬਿਰਛ ਦੇ ਪਰਛਾਵੇਂ ਦੀ ਨਿਆਈ ਹੈ।
ਤੇਤ ਪਛਾਵਿਆ।
ਜਿਸ ਵਕਤ ਸੂਰਜ ਪੱਛੋਂ ਵੱਲ ਨੂੰ ਚਲਿਆ ਜਾਂਦਾ ਹੈ, ਉਸ ਵੇਲੇ ਪਰਛਾਵੇਂ ਵੀ ਬਿਰਛਾਂ ਦੇ ਹੋਰ ਪਾਸੇ ਹੋ ਜਾਂਦੇ ਹੈ। ਇਵੇਂ ਮਰਦ ਤਾਂ ਬਿਰਛਾਂ ਦੀ ਨਿਆਈ ਹੈ ਅਤੇ ਜਿਹੜੇ ਪਦਾਰਥ ਹਨਗੇ ਮਾਇਆ ਦੇ ਆਨੰਦ, ਇਹ ਹੈ ਪਰਛਾਵਿਆਂ ਦੀ ਨਿਆਈ। ਜਦੋਂ ਪੁੰਨਵਾਨਾਂ ਰੂਪੀ ਪੱਛੋਂ ਦੀ ਤਰਫ ਨੂੰ ਸੂਰਜ ਚਲਿਆ ਜਾਂਦਾ, ਪੁੰਨਵਾਨਾਂ ਦੀ ਜਿਹਨੂੰ ਪੁੰਨੀ ਪੁਰਖਾਂ ਨੂੰ ਪ੍ਰਾਪਤ ਹੋਣਾ ਹੁੰਦਾ ਧਨ ਪ੍ਰਭ, ਉਸ ਤੇ ਡਰ ਅਵਰ ਕੋ ਦੀਨੀ। ਇਸ ਪ੍ਰਕਾਰ ਇਹ ਸਾਰੇ ਪਰਛਾਵੇਂ ਵਾਂਗੂ ਜਿਸ ਮਰਦ ਦੀ ਇਹ ਛਾਂ ਮੰਨੇ ਹੋਏ ਸੀ ਨਾ ਧਨ ਧਨ ਆਦਿਕ ਪਦਾਰਥ, ਉਹ ਸਾਰੇ ਪਰਛਾਵੇਂ ਵਾਂਗੂ ਬਦਲ ਜਾਂਦੇ ਹੈ, ਬਿਰਛਾਂ ਵਾਂਗੂ ਖੜੇ ਹੀ ਰਹਿ ਜਾਂਦੇ ਹੈ ਤੇ ਮਾਇਆ ਤੇ ਪਦਾਰਥ ਵੱਲੋਂ ਕੰਗਾਲ ਹੋਏ ਵੇਖੀਦੇ ਹੈ। ਕਿਉਂ ਇਹ ਪਰਛਾਵਿਆਂ ਦੀ ਨਿਆਈ ਹੈ, ਜਿੰਨੇ ਮਾਇਆ ਦੇ ਰੰਗ ਹੈ ਜਿਨ੍ਹਾਂ 'ਚ ਫਸਿਆ ਹੋਇਆ ਹੈ।
ਸੁਖ ਕਾ ਨਾ ਜੇਤੇ ਮਾਇਆ ਰੰਗ,
ਫੇਰ ਪੜ੍ਹ, ਜਿਤਨੇ ਮਾਇਆ ਦੇ ਰੰਗ ਆਨੰਦ ਮੰਨੇ ਹੈ ਤਾਂ
ਤੇਤ ਪਛਾਵਿਆ।
ਇਹ ਤਿਤਨੇ ਪਸ਼ਚਾਤਾਪ ਕਰਾਉਣ ਵਾਲੇ ਹੀ ਹੈ, ਪਛਤਾਵਾ ਹੀ ਦੇਣਗੇ ਮਗਰੋਂ। ਚਿੱਤ ਪਛਤਾਉਂਦਾ, ਓਹੋ ਕਿੱਧਰ ਗਏ ਪਦਾਰਥ, ਹੁਣ ਮੇਰਾ ਕੀ ਹਾਲ ਹੈ, ਅੱਗੇ ਮੈਂ ਇੰਨੀਆਂ ਚੀਜ਼ਾਂ ਦਾ ਮਾਲਕ ਸੀ, ਅੱਜ ਮੇਰੇ ਕੋਲ ਕੌਡੀ ਨਹੀਂ ਰਹੀ। ਇਉਂ ਪਛਤਾਵਾ ਹੀ ਦੇਣਗੇ, ਕੋਈ ਸੁੱਖ ਨਹੀਂ ਤੈਨੂੰ ਨਿਕਲਣਾ ਇਹਨਾਂ ਪਦਾਰਥਾਂ ਚੋਂ। ਇਹ ਤਪ ਛਾਵਿਆ, ਉਹ ਤਪ ਤਪ ਕਰਕੇ ਤਾਂ ਅਨੇਕ ਪ੍ਰਕਾਰ ਦੇ ਪਦਾਰਥਾਂ 'ਚ ਤੇਰਾ ਮਨ ਛਾਇਆ ਹੋਇਆ ਸੀ, ਉਹ ਪਛਤਾਵਾ ਹੀ ਦੇਣ ਦਾ ਕਾਰਨ ਬਣੇ ਅੰਤ ਨੂੰ।
ਸੁਖ ਕਾ ਨਾਮ ਨਿਧਾਨ,
ਸੁੱਖ ਦਾ ਦੇਣ ਵਾਲਾ ਤਾਂ ਨਾਮ ਦਾ ਖਜ਼ਾਨਾ ਹੈ।
ਗੁਰਮੁਖ ਗਾਵਿਆ।
ਇਹ ਨਾਮ ਨੂੰ ਗੁਰਮੁਖਾਂ ਦੀ ਸੰਗਤ ਮਿਲ ਕਰਕੇ ਜਿਸ ਕਿਸੇ ਨੇ ਗਾਇਆ ਹੈ।
ਸੱਚਾ ਗੁਣੀ ਨਿਧਾਨ ਤੂੰ,
ਹੇ ਪਰਮੇਸ਼ਰ, ਸੱਚਾ ਗੁਣਾਂ ਦਾ ਖਜ਼ਾਨਾ ਹੈ ਤੂੰ।
ਪ੍ਰਭ ਗਹਿਰ ਗੰਭੀਰੇ।
ਹੇ ਪ੍ਰਭੂ ਸਮਰੱਥ ਗਹਿਰ ਨਿਰਹਲ ਹੈ, ਗੰਭੀਰਤਾ ਵਾਲਾ, ਡੂੰਘਾਈ ਵਾਲਾ।
ਆਸ
ਆਤੁਲ ਆਸਪਰਸ਼ ਰੂਪ ਹੈ।
ਆਸ ਭਰੋਸਾ ਖਸਮ ਕਾ,
ਸਾਨੂੰ ਤਾਂ ਇਸ ਲੋਕ ਦੀ ਵੀ ਆਸ ਤੇ ਪਰਲੋਕ ਵਾਸਤੇ ਵੀ ਹੇ ਮਾਲਕ ਆਪਦਾ ਭਰੋਸਾ ਹੈ।
ਨਾਨਕ ਕੇ ਜੀਅਰੇ।
ਸਾਡੇ ਹਿਰਦੇ 'ਚ ਗੁਰੂ ਸਾਹਿਬ ਜੀ ਕਹਿੰਦੇ ਹਨ,
ਆਸਾ ਮਹੱਲਾ ਪੰਜਵਾ। ਜਿਸ ਸਿਮਰਤ ਦੁਖ ਜਾਏ,
ਕਹਿੰਦੇ ਹੇ ਸਤਸੰਗੀਓ,
ਜਿਸ ਸਿਮਰਤ ਦੁਖ ਜਾਏ,
ਜਿਸ ਵਾਹਿਗੁਰੂ ਦਾ Simran ਕਰਕੇ ਜੰਮਣ ਮਰਨ ਦਾ ਦੁੱਖ ਚਲਿਆ ਜਾਵੇ,
ਸਹਿਜ ਸੁਖ ਪਾਈਐ।
ਸਹਿਜੇ ਜੋ ਨਿਰਜਤਨ ਸੁੱਖ ਹੈ ਉਸ ਨੂੰ ਪਾ ਲਈਏ।
ਰੈਣ ਦਿਨਸ ਕਰ ਜੋੜ,
ਉਹ ਇਹ ਉਪਾਅ ਹੈ, ਰਾਤ ਦਿਨ ਹੱਥ ਜੋੜ ਕਰਕੇ ਕਰ ਜੋੜੋ ਸੰਤ ਇਕੱਤਰ ਹੋਏ ਅਵਿਨਾਸੀ ਪੁਰਖ ਪਜੇਹਾ ਰਾਮ। ਕਈ ਸਿੱਧੇ ਹੱਥ ਜਿਵੇਂ ਮੁਸਲਮਾਨ ਮੰਗਦੇ ਨਾ ਦੁਆ, ਐ ਸਿੱਧੇ ਹੱਥ ਕਰਕੇ ਮਹਾਰਾਜ ਨੂੰ ਮੱਥਾ ਟੇਕਦੇ ਐ ਵੀ ਸਾਨੂੰ ਕੁਝ ਦੇ। ਮਹਾਰਾਜ ਦਾ ਹੁਕਮ ਤਾਂ ਹੱਥ ਜੋੜ ਹੁੰਦਾ ਹੀ ਹੈ। ਕਰ ਜੋੜੋ ਸੰਤ ਇਕੱਤਰ ਹੋਏ, ਇਕੱਠੇ ਹੋ ਕੇ ਹੱਥ ਜੋੜਨਾ, ਅਰਦਾਸ ਕਰਨ ਵੇਲੇ ਵੀ, ਮੱਥਾ ਟੇਕਣ ਵੇਲੇ ਵੀ, ਇਹ ਗੁਰੂ ਸਾਹਿਬ ਦੀ ਬਾਣੀ 'ਚ ਹੁਕਮ ਹੈ। ਇਸ ਕਰਕੇ ਹਜ਼ੂਰ ਕਹਿੰਦੇ ਹਨ,
ਰੈਣ ਦਿਨਸ ਕਰ ਜੋੜ,
ਰਾਤ ਨੂੰ ਵੀ ਦਿਨੇ ਵੀ ਹੱਥ ਜੋੜ ਕਰਕੇ ਬਾਬਾ ਸੰਤ ਮਹਾਰਾਜ ਮਸਤੂਆਣੇ ਵਾਲੇ ਜਿਹੜੇ ਸਨ, ਉਹ ਜਦੋਂ Kirtan ਦੀ ਤਾਬਿਆ ਬੈਠਿਆ ਕਰਦੇ, ਹੱਥ ਜੋੜ ਕੇ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਰਿਹਾ ਕਰਦੇ। ਜਦੋਂ ਸਮਾਧੀ 'ਚ ਬੈਠਦੇ ਉਦੋਂ ਵੀ ਹੱਥ ਜੋੜ ਕੇ ਬੈਠਦੇ। ਉਹਨਾਂ ਮਹਾਂਪੁਰਖਾਂ ਦਾ ਸੁਭਾਅ ਹੀ ਇਸ ਪ੍ਰਕਾਰ ਸੀ, ਬਹੁਤ ਰਸ ਵਿੱਚ ਲੀਨ ਰਹਿੰਦੇ Simran ਵਿੱਚ। ਇਸ ਪ੍ਰਕਾਰ ਹਜ਼ੂਰ ਫਰਮਾਉਂਦੇ ਹਨ, ਮਨ ਤੇ ਬੁੱਧ ਰੂਪੀ ਦੋਵੇਂ ਹੱਥ ਜੋੜ ਕੇ ਲਿਵ ਵਿੱਚ ਲਾਉਣਾ ਕਰੋ ਹੇ ਪਿਆਰਿਓ,
ਹਰ ਹਰ ਧਿਆਈਐ।
ਹਰ ਹਰ ਪਰਮੇਸ਼ਰ ਨੂੰ ਧਿਆਉਣਾ ਕਰੀਏ।
ਨਾਨਕ ਕਾ ਪ੍ਰਭ ਸੋਏ,
ਉਹ ਸਾਡਾ ਪ੍ਰਭੂ ਅਕਾਲ ਪੁਰਖ ਹੈ, ਰਾਤ ਦਿਨੇ ਉਸ ਨੂੰ ਧਿਆਈਏ, ਜਿਸਦਾ ਸਭ ਸੰਸਾਰ ਕੋਈ ਬਣਾਇਆ ਹੋਇਆ,
ਜਿਸ ਕਾ ਸਭ ਕੋਇ। ਸਰਬ ਰਹਿਆ ਭਰਪੂਰ,
ਉਹ ਸਾਰੇ ਹੀ ਪਰਮੇਸ਼ਰ ਵਿਆਪਕ ਹੋ ਰਿਹਾ ਹੈ।
ਸੱਚਾ ਸੱਚ ਸੋਏ।
ਸੱਚਾ ਪਿੱਛੇ ਵੀ ਸੀ, ਅੱਗੇ ਨੂੰ ਵੀ ਸੋ ਸੱਚਾ ਹੋਵੇਗਾ, ਉਹਦੀ ਸੱਚੀ ਸੋਭਾ ਹੈ।
ਰਹਾਉ ਅੰਤਰ ਬਾਹਰ ਸੰਗ,
ਸਾਰਿਆਂ ਦੇ ਹਿਰਦਿਆਂ ਦੇ ਨਾਲ ਵੀ ਹੈ, ਬਾਹਰ ਸੰਸਾਰ ਦੇ ਨਾਲ ਵੀ ਸੰਗੀ ਹੈ
ਸਹਾਈ ਗਿਆਨ ਜੋਗ।
ਅਤੇ ਸਹਾਇਤਾ ਕਰਨ ਵਾਲਾ ਹੈ, ਨਾਨਾ ਪ੍ਰਕਾਰ ਦੇ ਪਦਾਰਥਾਂ ਦਾ ਗਿਆਨ ਦੇਣ ਵਾਲਾ ਹੈ ਅਤੇ ਸਹਾਇਤਾ ਕਰਨ ਵਾਲਾ ਹੈ, ਗਿਆਨ ਸਰੂਪ ਹੈ, ਯੋਗ ਜੋੜਨ ਵਾਲਾ ਆਪਦੇ ਸਰੂਪ ਵਿੱਚ ਗਿਆਨ ਯੋਗ ਦੀ ਬਖਸ਼ਿਸ਼ ਕਰਨ ਵਾਲਾ ਹੈ। ਇੱਕ ਭਗਤ ਯੋਗ ਹੈ, ਇੱਕ ਹਠ ਯੋਗ ਹੈ।
ਇੱਕ ਰਾਜ ਯੋਗ ਹੈ, ਇਸੇ ਪ੍ਰਕਾਰ ਇੱਕ ਲੈ ਯੋਗ ਹੈ, ਇੱਕ ਮੰਤਰ ਯੋਗ ਹੈ, ਇੱਕ ਗਿਆਨ ਯੋਗ ਹੈ। ਗਿਆਨ ਸਰੂਪ ਵਿੱਚ ਜਿਹੜਾ ਜੁੜਨਾ ਗਿਆਨ ਯੋਗ ਹੈ।
ਤਿਸ ਹੈ ਅਰਾਧ ਮਨਾ,
ਹੇ ਮੇਰੇ ਪਿਆਰੇ ਮਨੋ, ਉਸ ਵਾਹਿਗੁਰੂ ਨੂੰ ਅਰਾਧਨਾ ਕਰ,
ਬਿਨਾਸੈ ਸਗਲ ਰੋਗ।
ਤੇਰੇ ਜੰਮਣ ਮਰਨ ਦੇ ਸਾਰੇ ਰੋਗ ਨਾਸ ਹੋ ਜਾਣਗੇ।
ਰਾਖਨ ਹਾਰ ਅਪਾਰ।
ਰੱਖਿਆ ਕਰਨ ਵਾਲਾ ਪਰਮੇਸ਼ਰ ਮਾਤਾ ਦੇ ਗਰਭ ਵਿੱਚ ਜਿਹਨੇ ਤੇਰੀ ਰੱਖਿਆ ਕੀਤੀ ਹੈ, ਉਹ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ।
ਆਹੇ।
ਮਾਤਾ ਦੇ ਗਰਭ ਦੀ ਅੱਗ ਵਿੱਚ ਵੀ ਰੱਖਦਾ ਹੈ, ਇੱਥੇ ਕਾਲ ਦੀ ਅੱਗ 'ਚ ਵੀ ਰੱਖੇਗਾ, ਤ੍ਰਿਸ਼ਨਾ ਦੀ ਅੱਗ 'ਚ ਵੀ, ਮਾਇਆ ਦੇ ਮੋਹ ਦੀ ਅੱਗ 'ਚੋਂ ਵੀ ਰੱਖਿਆ ਕਰੇਗਾ।
ਸੀਤਲ ਹਰ ਹਰ ਨਾਮ,
ਠੰਡ ਪਾਉਣ ਵਾਲਾ ਹਰੀ ਦਾ ਨਾਮ ਹੈ ਇੱਕ।
ਸਿਮਰਤ ਤਪਤ ਜਾਏ।
ਜੇ Simran ਕਰੇਗਾ, ਤੇਰੀਆਂ ਤਪਸ਼ਾਂ ਤ੍ਰਿਸ਼ਨਾ ਦੀਆਂ, ਈਰਖਾ ਦੀਆਂ ਸਭ ਚਲੀਆਂ ਜਾਣਗੀਆਂ।
ਸੂਖ ਸਹਿਜ ਆਨੰਦ ਘਣਾ,
ਸਹਿਜੇ ਹੀ ਆਨੰਦ ਸਰੂਪ ਜੋ ਪਰਮੇਸ਼ਰ ਹੈ, ਅਚੁੱਤ ਸੁਖ ਰੂਪ ਪਰਮੇਸ਼ਰ ਦਾ ਘਣਾ ਆਨੰਦ ਪ੍ਰਾਪਤ ਹੋਵੇਗਾ।
ਨਾਨਕ ਜਨ ਧੂਰਾ।
ਸਤਿਗੁਰੂ ਸਾਹਿਬ ਜੀ ਕਹਿੰਦੇ, ਮਹਾਰਾਜ ਦੇ ਪਿਆਰਿਆਂ ਜਨਾਂ ਦੀ ਚਰਨ ਧੂੜ ਬਣ ਕੇ
ਕਾਰਜ ਸਗਲੇ ਸਿੱਧ ਭਏ,
ਉਹਨਾਂ ਦੇ ਕਾਰਜ ਲੋਕ ਪਰਲੋਕ ਦੇ ਵਿਵਹਾਰਕ ਪਰਮਾਰਥ ਸਾਰੇ ਸਿੱਧ ਪੂਰਨ ਹੋ ਗਏ,
ਭੇਟਿਆ ਗੁਰ ਪੂਰਾ।
ਜਿਨ੍ਹਾਂ ਨੂੰ ਪੂਰਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਿਲੇ ਹੈ। ਇਸ ਪ੍ਰਕਾਰ ਉਹ ਸਾਧ ਸੰਗਤ ਜੀ ਮੁਕਤ ਹੋਏ ਹਨ। ਅੱਜ ਥੋੜ੍ਹੀ ਜਿਹੀ ਆਵਾਜ਼ 'ਚ ਜ਼ਿਆਦਾ ਰੇਸ਼ਾ ਹੈ, ਇਸ ਕਰਕੇ ਇੱਥੇ ਹੀ ਸਮਾਪਤੀ ਕਰੋ, 15 ਮਿੰਟ ਘੱਟ ਹੀ।
ਸੂਖ ਸਹਿਜ ਆਨੰਦ ਘਣਾ, ਨਾਨਕ ਜਨ ਧੂਰਾ।
ਕਾਰਜ ਸਗਲੇ
ਕਾਰਜ ਸਗਲੇ ਸਿੱਧ ਭਏ, ਭੇਟਿਆ ਗੁਰ ਪੂਰਾ।
ਭੇਟਿਆ ਗੁਰ ਪੂਰਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।